ਡੀਐਸਪੀ ਸ਼ਾਹਕੋਟ ਅਮਨਦੀਪ ਸਿੰਘ ਦੀ ਅਗਵਾਈ ਅਤੇ ਐਸਐਚਓ ਸ਼ਾਹਕੋਟ ਇੰਸਪੈਕਟਰ ਅਮਨ ਸੈਣੀ ਦੀ ਦੇਖ ਰੇਖ ਹੇਠ ਸ਼ਾਹਕੋਟ ਪੁਲਿਸ ਵੱਲੋਂ ਬੱਤੀ ਬੋਰ ਦੀਆਂ ਦੋ ਦੇਸੀ ਪਿਸਤੌਲਾਂ ਬਰਾਮਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਾਡਲ ਥਾਣਾ ਸ਼ਾਹਕੋਟ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਐਸ ਐਚ ਓ ਇੰਸਪੈਕਟਰ ਅਮਨ ਸੈਣੀ ਨੇ ਦੱਸਿਆ ਕਿ N D P S act ਪੱਚੀ ਚੁਰੰਜਾ ਬਟਾ ਉਨਾਹਠ ਆਰਮਜ਼ ਐਕਟ ਤੇ ਥਾਣਾ ਸ਼ਾਹਕੋਟ ਵਿਖੇ ਸੁਖਪ੍ਰੀਤ ਸਿੰਘ ਉਰਫ ਸੁਖ ਪੁੱਤਰ ਸਰਵਣ ਸਿੰਘ ਵਾਸੀ ਨਿਹਾਲੂਵਾਲ ਥਾਣਾ ਲੋਹੀਆਂ, ਆਕਾਸ਼ਦੀਪ ਉਰਫ ਮੂਸਾ ਪੁੱਤਰ ਜਰਨੈਲ ਸਿੰਘ ਵਾਸੀ ਪਿੰਡ ਨਿਹਾਲੂਵਾਲ ਬਸਤੀ ਥਾਣਾ ਲੋਹੀਆਂ, ਹਰਦੀਪ ਸਿੰਘ ਉਰਫ ਦੀਪੂ ਪੁੱਤਰ ਨਿਸ਼ਾਨ ਸਿੰਘ ਵਾਸੀ ਰਾਜਾਤਾਲ ਥਾਣਾ ਕਰਿੰਡਾ ਹਾਲ ਵਾਸੀ ਨਿਊ ਦੀਪ ਨਗਰ ਹੈਬੋਵਾਲ ਲੁਧਿਆਣਾ ਨੂੰ ਗ੍ਰਿਫਤਾਰ ਕਰਕੇ ਸੁਖਪ੍ਰੀਤ ਸਿੰਘ ਉਰਫ ਸੁਖ ਕੋਲੋਂ ਇੱਕ ਕਿੱਟ ਬੈਗ ਚੋਂ ਤਿੰਨ ਸੌ ਦੋ ਗ੍ਰਾਮ ਹੈਰੋਇਨ, ਬੱਤੀ ਬੋਰ ਦਾ ਇੱਕ ਪਿਸਤੌਲ ਸਮੇਤ ਮੈਗਜ਼ੀਨ, ਦੋ ਜਿੰਦਾ ਰੌਂਦ ਬੱਤੀ ਬੋਰ, ਆਕਾਸ਼ਦੀਪ ਉਰਫ ਮੂਸਾ ਕੋਲੋਂ ਬੱਤੀ ਬੋਰ ਦਾ ਇੱਕ ਪਿਸਤੌਲ ਸਮੇਤ ਮੈਗਜ਼ੀਨ, ਦੋ ਜਿੰਦਾ ਰੌਂਦ ਬੱਤੀ ਬੋਰ, ਇੱਕ C T E X motorcycle number P B ਦਸ਼ਮਲਵ ਸਿਫਰ ਅੱਠ E Z ਮਨਫੀ ਅੱਠ ਹਜ਼ਾਰ ਅੱਠ ਸੌ ਇੱਕ, ਇੱਕ ਬੁਲਟ ਮੋਟਰਸਾਈਕਲ ਨੰਬਰ P B ਦਸ਼ਮਲਵ ਇੱਕ ਸਿਫਰ J G ਮਨਫੀ ਪੰਜ ਹਜ਼ਾਰ ਛੇ ਸੌ ਬਾਹਠ ਬਰਾਮਦ ਕੀਤੇ ਗਏ ਸਨ। ਉਹਨਾਂ ਦੱਸਿਆ ਕਿ ਇਸ ਮੁਕੱਦਮੇ 'ਚ ਬਲਜਿੰਦਰ ਸਿੰਘ ਉਰਫ ਜਸ਼ਨ ਪੁੱਤਰ ਅਜਾਇਬ ਸਿੰਘ ਵਾਸੀ ਤਲਵੰਡੀ ਬੂਟਿਆਂ ਥਾਣਾ ਸ਼ਾਹਕੋਟ ਨੂੰ ਗ੍ਰਿਫਤਾਰ ਕਰਨਾ ਬਾਕੀ ਸੀ, ਜਿਸ ਨੂੰ A S I Buta Ram incharge ਚੌਂਕੀ ਤਲਵੰਡੀ ਸੰਘੇੜਾ ਵੱਲੋਂ ਸਮੇਤ ਪੁਲਿਸ ਪਾਰਟੀ ਦੇ ਸਲੈਚਾ ਮੋੜ ਸ਼ਾਹਕੋਟ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਮੁਲਜ਼ਮ ਨੂੰ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰਨ ਉਪਰੰਤ ਪੁੱਛਗਿੱਛ ਦੌਰਾਨ ਮੁਲਜ਼ਮ ਬਲਜਿੰਦਰ ਸਿੰਘ ਉਰਫ ਜਸ਼ਨ ਕੋਲੋਂ ਬੱਤੀ ਬੋਰ ਦੇ ਦੋ ਦੇਸੀ ਪਿਸਤੌਲ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਇਸ ਕੋਲੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਅਹਿਮ ਖੁਲਾਸੇ ਹੋਣ ਦੀ ਆਸ ਹੈ। ਉਹਨਾਂ ਦੱਸਿਆ ਕਿ ਮੁਲਜ਼ਮ ਖਿਲਾਫ ਪਹਿਲਾਂ ਵੀ ਥਾਣਾ ਸ਼ਾਹਕੋਟ ਵਿੱਚ ਤਿੰਨ ਸੌ ਸੱਤ ਦੇ ਦੋ ਮਾਮਲੇ ਦਰਜ ਹਨ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਿਬੀ ਦਾਸੀਕੇ ਸ਼ਾਹ।
ਇੱਦਾਂ ਜੀ, ਸਾਡੇ ਇੱਕ ਐਫ ਆਈ ਆਰ ਰਜਿਸਟਰ ਹੋਈ ਸੀ ਅਠਾਈ ਬਟਾ ਚੌਵੀ, ਫਰਵਰੀ ਮੰਥ ਦੇ ਵਿੱਚ ਕੇਸ ਰਜਿਸਟਰ ਹੋਇਆ ਸੀਗਾ ਐਨ ਡੀ ਪੀ ਐਸ ਐਕਟ, ਜਿਹਦੇ ਵਿੱਚ ਤਿੰਨ ਸੌ ਦੋ ਗ੍ਰਾਮ ਹੀਰੋਇਨ ਬਰਾਮਦ ਹੋਈ ਸੀ। ਉਹਦੇ ਵਿੱਚ ਇੱਕ ਬਿਗ ਰਿਕਵਰੀ ਹੋਈ ਸੀ, ਨਾਲ ਉਹਦੇ ਵਿੱਚ ਛੇ ਪਿਸਟਲ ਬਰਾਮਦ ਹੋਈ ਸੀ। ਉਹਦੇ ਵਿੱਚ ਤਿੰਨ ਬੰ- ਬੰਦੇ ਮੌਕੇ ਤੇ ਐਪਰੀਹੈਂਡ ਕਰ ਲਏ ਗਏ ਸੀਗੇ ਤੇ ਉਹਨਾਂ ਦੀ ਫਰਦਰ ਡਿਸਕਲੋਜ਼ਰ ਤੇ ਅ, ਜਿਹਦੇ ਕੋਲੋਂ ਵੈਪਨ ਸੀਗੇ, ਉਹਨੇ ਦੱਸਿਆ ਸੀਗਾ ਕਿ ਵ- ਜਿਹੜਾ ਚੌਥਾ ਸਾਥੀ ਇਹਨਾਂ ਦਾ ਫਰਾਰ ਸੀਗਾ, ਵੈਪਨ ਉਹਦੇ ਕੋਲ ਵੀ ਹੈਗੇ ਆ, ਇਲੀਗਲ ਵੈਪਨਸ, ਤੇ ਜਿਹਦੇ ਰਿਗਾਰਡਿੰਗ ਰੇਡਾਂ ਚੱਲ ਰਹੀਆਂ ਸੀਗੀਆਂ। ਅ, ਜਿਹੜੇ ਚੌਕੀ ਇੰਚਾਰਜ ਨੇ ਤਲਵੰਡੀ ਅ, ਆਪਣੇ ਤਲਵੰਡੀ ਸੰਘੇੜਾ ਵਾਲੇ, ਤੇ ਉਹਨਾਂ ਨਾਲ ਇੱਕ ਟੀਮ ਬਣੀ ਹੋਈ ਸੀ। ਉਹਦੇ ਵਿੱਚ ਜਿਹੜਾ ਚੌਥਾ ਬੰਦਾ ਸੀਗਾ ਬਲਜਿੰਦਰ ਸਿੰਘ ਉਰਫ ਜਸ਼ਨ ਤਲਵੰਡੀ ਬੂਟੀਆਂ ਦਾ, ਉਹਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਉਹਨੇ ਉਹਦੀ ਅੱਗੇ ਫਰਦਰ ਜਦੋਂ ਇੰਟਰੋਗੇਸ਼ਨ ਕੀਤੀ ਗਈ ਹੈ, ਉਹਦੇ ਵਿੱਚ ਦੋ ਪਿਸਟਲ ਦੇਸੀ ਦੇਸੀ ਬਰਾਮਦ ਹੋ ਗਏ।
ਤੇ ਸਰ, ਕਿੱਥੋਂ ਪਿਸਟਲ ਲੈ ਕੇ ਆਏ ਸੀਗੇ?
ਇਹ ਜੋ ਅ, ਜੋ ਪਿਸਟਲ ਲੈ ਗਏ ਸੀ, ਉਹ ਪਹਿਲੇ ਹੀ ਉਹਦੀ ਸਟੇਟਮੈਂਟ ਹੋ ਗਈ ਸੀ। ਉਹ ਬੰਦਾ ਸੀਗਾ ਸੁਖਪ੍ਰੀਤ ਸੁੱਖਾ ਨਿਆਲੋਵਾਲ ਦਾ। ਉਹ ਪਿਸਟਲ ਉਹ ਲੈ ਕੇ ਆਇਆ ਸੀ, ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀਗਾ, ਜੋ ਉਹਨੇ ਪਹਿਲੇ ਆਪਣੀ ਸਟੇਟਮੈਂਟ ਦਿੱਤੀ ਸੀਗੀ। ਪਰ ਉਹਨੇ ਅੱਗੇ ਅ, ਪਿਸਟਲ ਵੰਡੇ ਸੀਗੇ, ਜੋ ਉਹਦੇ ਵਿੱਚੋਂ ਹੀ ਅੱਗੇ ਰਿਕਵਰੀ ਹੋਈ ਹੈ। ਜੋ ਦੋ ਪਿਸਟਲ ਸੀਗੇ, ਹੁਣ ਇਹਦੇ ਕੋਲੋਂ ਰਿਕਵਰ ਹੋਏ ਆ।
ਇਹ ਕਿਸ ਮਕਸਦ ਲਈ ਸਰ ਇਹਨਾਂ ਨੇ ਲਿਆਂਦੇ ਸੀਗੇ?
ਇਹ ਆਪਸ 'ਚ ਰੰਜਿਸ਼ਬਾਜੀ ਰੱਖਦੇ ਸੀਗੇ ਜੀ। ਇਹਨਾਂ ਦੀ ਆਪਸ 'ਚ ਰੰਜਿਸ਼ਬਾਜੀ ਸੀ, ਜ਼ਿਆਦਾਤਰ ਉਸ ਚੀਜ਼ ਲਈ ਰੱਖਦੇ ਸੀਗੇ ਪਿਸਟਲ। ਬਾਕੀ ਜਿਹੜੇ ਸੁੱਖ ਸੁੱਖਾ ਵਗੈਰਾ ਹੈ, ਉਹ ਤੇ ਗੈਂਗਸਟਰ ਟਾਈਪ ਲੋਕ ਨੇ, ਪਲੱਸ ਖੋਹਾਂ ਵਗੈਰਾ ਵੀ ਕਰਦੇ ਸੀਗੇ। ਉਹਨਾਂ ਤੇ ਕਾਫੀ ਰਿਕਵਰੀ ਹੋ ਗਈ ਸੀ ਪਹਿਲੇ।
ਸਰ, ਜਿਹੜਾ ਮੁੰਡਾ ਹੁਣ ਫੜਿਆ ਹੈਗਾ, ਇਹਦੇ ਉੱਤੇ ਕੋਈ ਮਾਮਲੇ ਦਰਜ ਪਹਿਲਾਂ ਵੀ ਹੈਗੇ?
ਹਾਂਜੀ, ਇਹਦੇ ਉੱਤੇ ਆਲਰੇਡੀ ਦੋ ਕੇਸ ਰਜਿਸਟਰ ਹੈ ਤਿੰਨ ਸੌ ਸੱਤ ਦੇ, ਤੇ ਇਹ ਤੀਸਰਾ ਕੇਸ ਹੈ ਇਹਦੇ ਵਿੱਚ। ਇਹਦੇ ਵਿੱਚ ਵਾਂਟਡ ਸੀਗਾ, ਪਿਛਲੇ ਪੰਜ ਛੇ ਮਹੀਨੇ ਤੋਂ ਫਰਾਰ ਸੀਗਾ ਤੇ ਇਹਨੂੰ ਫੜ ਲਿਆ ਗਿਆ।
ਤੇ ਸਰ, ਕਿਹੜੀ ਜਗ੍ਹਾ ਤੋਂ ਫੜਿਆ ਹੈ?
ਇਹਨੂੰ ਸਲੈਚਾ ਮੋੜ ਤੋਂ ਰਾਉਂਡ ਅਪ ਕੀਤਾ ਗਿਆ ਤੇ ਹੁਣ ਇਹ ਫਰਦਰ ਦੋ ਦਿਨ ਦਾ ਰਿਮਾਂਡ ਲਿਆ ਗਿਆ ਹੈ ਤੇ ਉਹਦੇ ਵਿੱਚ ਪੁੱਛਗਿੱਛ ਚੱਲ ਰਹੀ ਹੈ। ਹੁਣ ਤੱਕ ਦੋ ਪਿਸਟਲ ਬਰਾਮਦ ਹੋ ਗਏ ਆ ਤੇ ਕੋਸ਼ਿਸ਼ ਹੈ ਹੋਰ ਵੀ ਇਹ ਤੋਂ ਬਰਾਮਦਗੀਆਂ ਕੀਤੀਆਂ ਜਾ ਸਕਣ।